ਗੁਰ ਕਾ ਸ਼ਬਦ ਨਾ ਮਿਟੈ ਕੋਇ ਗੁਰ ਨਾਨਕ ਨਾਨਕ ਹਰ ਸੋਈ ਗੋਡ ਮਹੱਲਾ ਪੰਜਵਾਂ RAM RAM ਸੰਗ ਕਰ ਬਿਵਹਾਰ RAM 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 ਪ੍ਰਾਨ ਅਧਾਰ RAM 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 ਕੀਰਤਨ ਗਾਈ ਰਮਤ RAM ਸਭ ਰਹੇ ਉਸ ਮਾਏ ਸੰਤ ਜਨਾ ਮਿਲ ਬੋਲੋ RAM ਸਭ ਤੇ ਨਿਰਮਲ ਪੂਰਨ ਕਾਮ ਰਹਾਉ राम राम धन संच भंडार राम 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 कर आहार राम राम वीसर नहीं जाए कर कृपा गुरु दी आबताए राम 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 सदा सहाई राम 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 लिब लाए राम राम जप निर्मल भई जन्म जन्म के किल बिक गए रमत राम ਜਨਮ ਮਰਨ ਨਿਵਾਰੈ ਉਚਰਤ ਰਾਮ ਭੈ ਪਾਰ ਉਤਾਰੈ ਸਭ ਤੇ ਉਚ ਰਾਮ ਪਰਗਾਸ ਨਿਸ ਬਾਸੁਰ ਜਪ ਨਾਨਕ ਦਾਸ ਗੋਂਡ ਮਹੱਲਾ ਪੰਜਵਾਂ ਓਨ ਕੋ ਖਸਮ ਕੀਨੀ ਥਾਕ ਹਾਰੀ ਦਾਸ ਸੰਗ ਤੇ ਮਾਰ ਬਦਾਰੀ ਗੋਬਿੰਦ ਭਗਤ ਕਾ ਮਹਿਲ ਨਾ ਪਾਇਆ ਰਾਮ ਜਨਾ ਮਿਲ ਮੰਗਲ ਗਾਇਆ ਸੰਗਲ ਸ੍ਰੇਸ਼ਟ ਕੇ ਪੰਚ ਸਿਕਦਾਰ ਰਾਮ ਭਗਤ ਕੇ ਪਾਨੀ ਹਾਰ ਰਹਾਉ ਜਗਤ ਪਾਸ ਤੇ ਲੇਤੇ ਦਾਨ ਗੋਬਿੰਦ ਭਗਤ ਕਉ ਕਹੈ ਸਲਾਮ ਲੂਟ ਲੇ ਸਾਖਤ ਪਤ ਖੋਵਹਿ ਸਾਧ ਜਨਾ ਪਗ ਮਲ ਮਲ ਧੋਐ ਪੰਚ ਪੂਤ ਜਣੇ ਇਕ ਮਾਇ ਉਤਪੁਜ ਖੇਲ ਕਰ ਜਗਤ ਵਿਆਇ ਤੀਨ ਗੁਣਾ ਕੈ ਸੰਗ ਰਾਚ ਰਸੀ ਇਨ ਕੋ ਛੋੜ ਉਪਰ ਜਨ ਬਸੇ ਕਰ ਕਿਰਪਾ ਜਨ ਲਈ ਛਡਾਏ ਜਿਸ ਕੇ ਸੇ ਤਨ ਰਖੇ ਹਟਾਏ ਕਹੋ ਨਾਨਕ ਭਗਤ ਪ੍ਰਭ ਸਾਰ ਬਿਨ ਭਗਤੀ ਸਭ ਹੋਏ ਖੁਆਰ ਗੋਡ ਮਹੱਲਾ ਪੰਜਵਾ ਕਲ ਕਲੇਸ਼ ਮਿਟੇ ਹਰ ਨਾਈ ਦੁੱਖ ਬਿਨ ਸੇ ਸੁਖ ਕੀ ਨੋ ਠਾਉ ਜਪ ਜਪੇ ਅੰਮ੍ਰਿਤ ਨਾਮ ਅਗਾਈ संत प्रसाद सगल फल पाए राम जपत जन पार परे जन्म जन्म के पाप हरे रहाउ गुर के चरण रिदए उर थारी अग्नि सागर ते उतरे पारे जन्म मरण सब मिटियो पाद प्रभु सों लागी सहज समाद प्राण तन अंतरे को स्वामी सगल कटा काय अंतर जामि ਕਰ ਕਿਰਪਾ ਜਾਂ ਕੋ ਮਤ ਦੇ ਆਠ ਪਹਿਰ ਪ੍ਰਭ ਕਾ ਨਾਉ ਲੇ ਜਾਂ ਕੈ ਅੰਤਰ ਵਸੈ ਪ੍ਰਭ ਆਪ ਤਾਂ ਕੈ ਹਿਰਦੈ ਹੋਏ ਪ੍ਰਗਾਸ ਭਗਤ ਪਾਏ ਹਰ ਕੀਰਤਨ ਕਰਿਐ ਜਪ ਪਾਰਬ੍ਰਹਮ ਨਾਨਕ ਨਿਸਤਰੀਐ ਗੋਡ ਮਹੱਲਾ ਪੰਜਵਾਂ ਗੁਰ ਕੇ ਚਰਨ ਕਮਲ ਨਮਸ਼ਕਾਰ ਕਾਮ ਕ੍ਰੋਧ ਇਸ ਤਨ ਤੇ ਮਾਰ ਹੋਏ ਰਹੀ ਐ ਸਗਲ ਕੀ ਰੀਨਾ ਘਟ ਘਟ ਰਮਈਆ ਸਭ ਮਹਿ ਚੀਨਾ ਇਨ ਬਿਦਰਮ ਹੋ ਗੋਪਾਲ ਗੋਬਿੰਦ ਤਨ ਤਨ ਪ੍ਰਭ ਕਾ ਪ੍ਰਭ ਕੀ ਜਿੰਦ ਰਹਾਉ ਆਠ ਪਹਿਰ ਹਰ ਕੇ ਗੁਣ ਗਾਉ ਜੀ ਪ੍ਰਾਨ ਕੋ ਇਹੈ ਸਵਾਉ ਤਜ ਅਭਮਾਨ ਜਾਨ ਪ੍ਰਭ ਸੰਗ ਸਾਧ ਪ੍ਰਸਾਦ ਹਰਿ ਸਿਉ ਮਨ ਰੰਗ ਜਿਨ ਤੋਂ ਕੀਆ ਤਿਸ ਕਉ ਜਾਨ आगे दरगाह पावे मान मन तन निर्मल होए निहाल रसना नाम जप्त गोपाल कर कृपा मेरे दीन दयाला साधु की मन मंगेर वाला हो, हो दयाल देहो प्रभु दान नानक जप जीवै प्रभु नाम गोंड मोहल्ला पंजवा धूप दीप सेवा गोपाल अनक बार वंदन करतार ਪ੍ਰਭ ਕੀ ਸਰਨ ਗਹੀ ਸਭ ਤਿਆਗ ਗੁਰ ਸੋ ਪਰਸੰਨ ਭਏ ਵਡ ਭਾਗ ਆਠ ਪਹਿਰ ਗਾਈਐ ਗੋਬਿੰਦ ਤਨ ਤਨ ਪ੍ਰਭ ਕਾ ਪ੍ਰਭ ਕੀ ਜਿੰਦ ਰਹਾਉ ਹਰ ਗੁਣ ਰਮਤ ਭਏ ਆਨੰਦ ਪਾਰ ਬ੍ਰਹਮ ਪੂਰਨ ਬਖਸ਼ੰਦ ਕਰ ਕਿਰਪਾ ਜਨ ਸੇਵਾ ਲਾਏ ਜਨਮ ਮਰਨ ਦੁਖ ਮੇਟ ਮਲਾਏ ਕਰਮ ਧਰਮ ਇਹ ਤਤ ਗਿਆਨ ਸਾਦ ਸੰਗ ਜਪੀਐ ਹਰਨਾਮ ਸਾਗਰ ਤਾਰ ਬੋਹਿਤ ਪ੍ਰਭ ਚਰਨ ਅੰਤਰ ਜਾਮੀ ਪ੍ਰਭ ਕਾਰਨ ਕਰਨ ਰਾਖ ਲੀਏ ਆਪਣੀ ਕਿਰਪਾ ਧਾਰ ਪੰਜ ਦੂਤ ਭਾਗੇ ਬਿਕਰਾਲ ਜੂਐ ਜਨਮ ਨਾ ਕਬਹੂ ਹਾਰ ਨਾਨਕ ਕਾ ਅੰਗ ਕੀਆ ਕਰਤਾਰ ਗੋੜ ਮਹੱਲਾ ਪੰਜਵਾ ਕਰ ਕਿਰਪਾ ਸੁਖ ਅਨੰਦ ਕਰੀ ਬਾਲਕ ਰਖ ਲੀਏ ਗੁਰਦੇਵ ਪ੍ਰਭ ਕਿਰਪਾਲ ਦਿਆਲ ਗੁਬਿੰਦ ਜੀ ਜੰਤ ਸਗਲੇ ਬਖਸ਼ਿੰਦ ਤੇਰੀ ਸਰਨ ਪ੍ਰਭ ਦੀਨ ਦਿਆਲ ਪਾਰ ਬ੍ਰਹਮ ਜਪ ਸਦਾ ਨਿਹਾਲ ਰਹਾਉ ਪ੍ਰਭ ਦਿਆਲ ਦੂਸਰ ਕੋਈ ਨਹੀਂ ਘਟ ਘਟ ਅੰਤਰ ਸਰਬ ਸੁਮਾਹੀ ਆਪਣੇ ਦਾਸ ਕਾ ਹਲਤ ਪਲਤ ਸੁਆਰੇ ਪਤਤ ਪਾਵਨ ਪ੍ਰਭ ਬਿਰਦ ਤੁਮਾਰੈ ਆਉ ਖਦ ਕੋਟ ਸਿਮਰ ਗੋਬਿੰਦ ਤੰਤ ਮੰਤ ਭਜੀਐ ਭਗਵੰਤ ਰੋਗ ਸੋਗ ਮਿਟੇ ਪ੍ਰਭ ਧਿਆਇ ਮਨ ਬਾਛਤ ਪੂਰਨ ਫਲ ਪਾਏ ਕਰਨ ਕਰਨ ਸੁਮਰਤ ਦਿਆਰ ਸਰਬ ਨਿਧਾਨ ਮਹਾ ਵਿਚਾਰ ਨਾਨਕ ਬਖਸ਼ ਲੀਏ ਪ੍ਰਭ ਆਪ ਸਦਾ ਸਦਾ ਏਕੋ ਹਰਿ ਜਾਪ ਗੋਂਡ ਮਹੱਲਾ ਪੰਜਵਾ ਹਰ ਹਰ ਨਾਮ ਜਪੋ ਮੇਰੇ ਮੀਤਾਂ ਨਿਰਮਲ ਹੋਏ ਤੁਹਾਡਾ ਚੀਤ ਮਨ ਤਨ ਕੀ ਸਭ ਮਿਟੈ ਬਲਾਈ ਦੁਖ ਅੰਧੇਰਾ ਸਗਲਾ ਜਾਏ ਹਰ ਗੁਣ ਗਾਵਤ ਤਰੀਐ ਸੰਸਾਰ ਵਡਭਾਗੀ ਪਾਈਐ ਪੁਰਖ ਅਪਾਰ ਰਹਾਉ ਜੋ ਜਨ ਕਰੈ ਕੀਰਤਨ ਗੋਪਾਲ ਤਿਸ ਕੋ ਪਹੇ ਨਾ ਸਕੈ ਜਮ ਕਾਲ ਜਗ ਮਹਿ ਆਇਆ ਸੋ ਪਰਵਾਨ ਗੁਰਮਖਿ ਆਪਣਾ ਖਸਮ ਪਛਾਨ ਹਰ ਗੁਣ ਗਾਵੈ ਸੰਤ ਪ੍ਰਸਾਦ ਕਾਮ ਕ੍ਰੋਧ ਮਿਟਹਿ ਉਨਮਾਦ ਸਦਾ ਹਜੂਰ ਜਾਣ ਭਗਵੰਤ ਪੂਰੇ ਗੁਰ ਕਾ ਪੂਰਨ ਮੰਤ ਹਰ ਤਨ ਖਾਟ ਕੀਏ ਪੰਡਾਰ ਮਿਲ ਸਤਗੁਰ ਸਭ ਕਾਜ ਸਵਾਰ ਹਰ ਕੇ ਨਾਮ ਰੰਗ ਸੰਗ ਜਾਗਾ ਹਰ ਚਰਨੀ ਨਾਨਕ ਮਨ ਲਾਗਾ ਗੋਂਡ ਮਹੱਲਾ ਪੰਜਵਾ ਪਵ ਸਾਗਰ ਬੋਹਿ ਤ ਹਰ ਚਰਨ ਸਿਮਰਤ ਨਾਮ ਨਾਹੀ ਫਿਰ ਮਰਨ ਹਰ ਗੁਣ ਰਮਤ ਨਾਹੀ ਜਮਪੰਤ ਮਹਾ ਬੀਚਾਰ ਪੰਜ ਦੂਤਹ ਮੰਥ ਤੋ ਸਰਨਾਏ ਪੂਰਨ 나ਥ ਜਨਤ ਆਪਣੇ ਕੋ ਦੀਜੇ ਹਾਥ ਰਹਾਉ ਸਿਮਰਤ ਸਾਸਤਰ ਬੀਰ ਪੁਰਾਨ ਪਾਰ ਬ੍ਰਹਮ ਕਾ ਕਰਹਿ ਵਖਿਆਨ ਜੋਗੀ ਜਤੀ ਬੈਸ ਲੋ ਰਾਮਦਾਸ ਮਿਤ ਨਾਹੀ ਬ੍ਰਹਮ ਅਬਨਾਸ ਕਰਨ ਪਲਾਹਾ ਕਰਹਿ ਸਿਵ ਦੇਵ ਤਿਲ ਨਹੀਂ ਬੂਝਹਿ ਅਲਖਿਆ ਭੇਵ ਪ੍ਰੇਮ ਭਗਤ ਜਿਸ ਆਪੇ ਦੇ ਜਗ ਮਹਿ ਵਿਰਲੇ ਕੇ ਕੀ ਮੋਹੇ ਨਿਰਗੁਣ ਗੁਣਕਿਸ਼ੂ ਨਾਹੀ ਸਰਮਨਿ ਧਾਨ ਤੇਰੀ ਦ੍ਰਿਸ਼ਟੀ ਮਾਹੇ ਨਾਨਕ ਦੀਨ ਜਾਚੈ ਤੇਰੀ ਸੇਵ ਕ੍ਰਿਪਾ ਦੀਜੈ ਗੁਰਦੇਵ ਗੋਡ ਮਹੱਲਾ ਪੰਜੂਆ ਸੰਤ ਕਾਲੀਆ ਤਰਤ ਬਦਾਰੋ ਸੰਤ ਕਾ ਨਿੰਦਕ ਆਕਾਸ ਤੇ ਟਾਰੋ ਸੰਤ ਕੋ ਰੱਖੋ ਆਪਣੇ ਜੀ ਨਾਲ ਸੰਤ ਉਧਾਰੋ ਤਤ ਖਿੰਨ ਤਾਲ ਸੋਈ ਸੰਤ ਜੇ ਭਾਵੈ RAM ਸੰਤ ਗੋਬਿੰਦ ਕੈ ਇੱਕ ਕਾਮ ਰਹਾਉ ਸੰਤ ਕੈ ਉਪਰ ਦੇ ਪ੍ਰਭ ਹਾਥ ਸੰਤ ਕੈ ਸੰਗ ਬਸੈ ਦਿਨ ਰਾਤ ਸਾਸ ਸਾਸ ਸੰਤਹਿ ਪ੍ਰਤਪਾਲ ਸੰਤ ਕਾ ਦੁਖੀ ਰਾਜ ਤੇ ਟਾਲ ਸੰਤ ਕੀ ਨਿੰਦਾ ਕਰੋ ਨਾ ਕੋਈ ਜੋ ਨਿੰਦਾ ਤਿਸ ਕਾ ਪਤਨ ਹੋਏ ਜਿਸ ਕਉ ਰਾਖੈ ਸਿਰਜਨ ਹਾਰ ਝੱਕ ਮਾਰਉ ਸਗਲ ਸੰਸਾਰ ਪ੍ਰਭ ਆਪਣੇ ਕਾ ਭਯਾ ਬਸਾਸ ਜੀਉ ਪਿੰਡ ਸਭ ਤਿਸ ਕੀ ਰਾਸ ਨਾਨਕ ਕੋਪ ਜੀ ਪ੍ਰਤੀਤ ਮਨਮੁਖ ਹਾਰ ਗੁਰਮੁਖ ਸਦਜੀਤ ਗੋਲ ਮਹੱਲਾ ਪੰਜਵਾ ਨਾਮ ਨਿਰੰਜਨ ਨੀਰ ਨਰਾਇਣ ਰਸਨਾ ਸਿਮਰਤ ਪਾਪ ਬਲਾਇਣ ਰਹਾਉ ਨਾਰਾਇਣ ਸਭ ਮਾਹੀ ਨਿਵਾਸ ਨਾਰਾਇਣ ਘਟ ਘਟ ਪਰਗਾਸ ਨਾਰਾਇਣ ਕਹਤੇ ਨਰਕ ਨਾ ਜਾਹੇ ਨਾਰਾਇਣ ਸੇਵ ਸਗਲ ਫਲ ਪਾਹਿ ਨਾਰਾਇਣ ਮਨ ਮਾਹੇ ਆਧਾਰ ਨਾਰਾਇਣ ਬੋਹਿਤ ਸੰਸਾਰ ਨਾਰਾਇਣ ਕਹਿਤ ਜਮ ਭਾਗ ਪੁਲਾਇਣ ਨਾਰਾਇਣ ਦੰਤ ਪਾਨੇ ਢਾਇਣ ਨਾਰਾਇਣ ਸਦ ਸਦ ਬਖਸ਼ਿੰਦ ਨਾਰਾਇਣ ਕੀਨੇ ਸੂਖ ਆਨੰਦ ਨਾਰਾਇਣ ਪ੍ਰਗਟ ਕੀਨੋ ਪ੍ਰਤਾਪ ਨਾਰਾਇਣ ਸੰਤ ਕੋ ਮਾਈ ਬਾਪ ਨਾਰਾਇਣ ਸਾਧ ਸੰਗ ਨਾਰਾਇਣ ਬਾਰੰਬਾਰ ਨਾਰਾਇਣ ਗਾਇਨ ਵਸਤ ਅਗੋਚਰ ਗੁਰ ਮਿਲ ਲਹੀ ਨਾਰਾਇਣ ਓਟ ਨਾਮਿਕ ਦਾਸ ਗਈ ਗੋਂਡ ਮਹੱਲਾ ਪੰਜਵਾ ਜਾਂ ਕਉ ਰਾਖੈ ਰਖਣਹਾਰ ਤਿਸ ਕਾ ਅੰਗ ਕਰੇ ਨਿਰੰਕਾਰ ਰਹਾਉ ਮਾਤ ਗਰਭ ਮਹਿ ਅਗਨ ਨਾ ਜੋ ਹੈ ਕਾਮ ਕ੍ਰੋਧ ਲੋਭ ਮੋਹ ਨਾ ਪੋਹ ਹੈ ਸਾਧ ਸੰਗ ਜਪੈ ਨਿਰੰਕਾਰ निंदक का मोहि लागै सार राम कवच दास का सनाथ दूत दुष्ट तिस पोहत नाही जो जो गर्व करे सो जाय गरीब दास की प्रभु शरणाए जो जो शरण पया हर राए सो दास रखिया अपने कंठ लाई जे को बहुत करे अहंकार ओ खिन महरो ता खाकू नाल ਹੈ ਪੀ ਸਾਚਾ ਹੋਵਣ ਹਾਰ ਸਦਾ ਸਦਾ ਜਾਈ ਬਲੇਹਾਰ ਆਪਣੇ ਦਾਸ ਰੱਖੇ ਕਿਰਪਾ ਧਾਰ ਨਾਨਕ ਕੇ ਪ੍ਰਭ ਪ੍ਰਾਨ ਆਧਾਰ ਗੋਡ ਮਹੱਲਾ ਪੰਜਵਾ ਅਚਰਜ ਕਥਾ ਮਹਾ ਅਨੂਪ ਪ੍ਰਾਤਮਾ ਅਪਾਰ ਬ੍ਰਹਮ ਕਾ ਰੂਪ ਰਹਾਉ ਨਾ ਇਹ ਬੂਡਾ ਨਾ ਇਹ ਬਾਲਾ ਨਾ ਇਸ ਦੂਖ ਨਹੀਂ ਜਮ ਜਾਲਾ ਨਾ ਇਹੋ ਬਿਨ ਸੈ ਨਾ ਇਹੋ ਜਾਏ ਆਦ ਜਗਾਦੀ ਰਹਾ ਸਮਾਏ ਨਾ ਇਸ ਉਸਨ ਨਹੀਂ ਇਸ ਸੀਤਾ ਨਾ ਇਸ ਦੁਸ਼ਮਨ ਨਾ ਇਸ ਮੀਤਾ ਨਾ ਇਸ ਹਰਖ ਨਹੀਂ ਇਸ ਸੋਗ ਸਭ ਕਿਸ ਇਸ ਕਾ ਇਹ ਕਰਨੈ ਜੋਗ ਨਾ ਇਸ ਬਾਪ ਨਹੀਂ ਇਸ ਮਾਇਆ ਇਹੋ ਅਪਰੰਪਰ ਹੋਤਾ ਆਇਆ ਪਾਪ ਪੁੰਨ ਕਾ ਇਸ ਲੀਪ ਨਾ ਲਾਗੈ ਕਟ ਕਟ ਅੰਤਰ ਸਦ ਹੀ ਜਾਗੈ ਤੀਨ ਗੁਣਾ ਇੱਕ ਸਖਤ ਉਪਾਇਆ ਮਹਾ ਮਾਇਆ ਤਾਂ ਕੀ ਹੈ ਛਾਇਆ ਅਛਲ ਅਸ਼ੇਦ ਅਪੇਦ ਦਿਆਲ ਦੀਨ ਦਿਆਲ ਸਦਾ ਕਿਰਪਾਲ ਤਾਂ ਕੀ ਗਤਮਿਤ ਕਛੂ ਨਾ ਪਾਏ ਨਾਨਕ ਤਾਂ ਕਹਿ ਬਲ ਬਲ ਜਾਏ ਗੋਡ ਮਹੱਲਾ ਪੰਜਵਾ ਸੰਤਨ ਕੈ ਬਲੇ ਹਾਰੇ ਜਾਉ संतन कै संग राम गुन गाऊं संत प्रसाद किल विक सब गए संत शरण वड भागी पाए राम जपत कश बिगना व्यापै गुरु प्रसाद अपना प्रभु जापै रहाउ पार ब्रह्म जब होए दयाल साधु जन की करै رواल काम क्रोध इस तन ते जाइ राम रतन वस्सै मन आई सफल जन्म तौ का परवाहन पार ब्रह्म निकट कर जान पाए भगत प्रभु कीर्तन लागै जन्म जन्म का सोया जागे चरण कमल जन का आधार गुण गोविंद रौं सच वपार दास जणा की मनसा पूर नानक सुख पावै जन तूर ਰਾਜ ਗੋਡ ਹਸ਼ਪਨੀਆਂ ਮਹੱਲਾ ਪੰਚਵਾਂ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਰਨਮਸ਼ਕਾਲ ਪੂਰੇ ਗੁਰਦੇਵ ਸਫਲ ਮੂਰਤ ਸਫਲ ਜਾ ਕੀ ਸੇਵ ਅੰਤਰ ਜਾਮੀ ਪੁਰਖ ਬਧਾਤਾ ਰਾਠ ਪੈਰ ਨਾਮ ਰੰਗ ਰਾਤਾ ਗੁਰੂ ਗੋਬਿੰਦ ਗੁਰੂ ਗੋਪਾਲ ਆਪਣੇ ਦਾਸ ਕੋ ਰਾਖਣ ਹਾਰ ਰਹਾਉ ਪਾਤਸ਼ਾਹ ਸ਼ਹਾ ਉਮਰਾਉ ਪਤਿ ਆਏ ਦੁਸ਼ਟ ਅਹੰਕਾਰੀ ਮਾਰ ਪਚਾਏ ਨਿੰਦਕ ਕੈ ਮੁਖ ਕੀਨੋ ਰੋਗ ਜੈ ਜੈ ਕਾਰ ਕਰੈ ਸਭ ਲੋਗ ਸੰਤਨ ਕੈ ਮਨ ਮਹਾ ਆਨੰਦ ਸੰਤ ਜਪਹਿ ਗੁਰਦੇਉ ਭਗਵੰਤ ਸੰਗਤ ਕੈ ਮੁਖ ਊਜਲ ਭੈ ਸਗਲ ਥਾਨ ਨਿੰਦਕ ਕੇ ਗਏ ਸਾਸ ਸਾਸ ਜਨ ਸਦਾ ਸਲਾਹੀ ਪਾਰ ਬ੍ਰਹਮ ਗੁਰਬੇ ਪਰਵਾਹੀ ਸਗਲ ਭੈ ਮਿਟੇ ਜਾ ਕੀ ਸਰਨ ਨਿੰਦਕ ਮਾਰ ਪਾਏ ਸਭ ਘਰਨ ਜਨ ਕੀ ਨਿੰਦਾ ਕਰੈ ਨਾ ਕੋਈ ਜੋ ਕਰੈ ਸੋ ਦੁਖੀਆ ਹੋਏ ਆਠ ਤਹਿਰ ਜਨ ਏਕ ਧਿਆਏ ਜਮੂਗਾ ਤਾਂ ਕੈ ਨਿਕਟ ਨਾ ਜਾਏ ਜਨ ਨਿਰਵੈਰ ਨਿੰਦਕ ਅਹੰਕਾਰੀ ਜਨ ਭਲ ਮਨ ਹੈ ਨਿੰਦਕ ਵੇਕਾਰੀ ਗੁਰ ਕੈ ਸਿੱਖ ਸਤਿਗੁਰੂ ਧਿਆਇਆ ਜਨ ਉਬਰੇ ਨਿੰਦਕ ਨਰਕ ਪਾਇਆ ਸੁਣ ਸਾਜਨ ਮੇਰੇ ਮੀਤ ਪਿਆਰੇ ਸਤਿ ਬਚਨ ਵਰਤਹਿ ਹਰ ਦੁਆਰੀ ਜੈਸਾ ਕਰੇ ਸੋ ਤੈਸਾ ਪਾਈ ਅਬਮਾਨੀ ਕੀ ਜੜ ਸਰ ਪਰ ਜਾਏ ਨੇ ਧਰਿਆ ਸਤਿਗੁਰ ਧਰ ਤੇਰੀ ਕਰ ਕਿਰਪਾ ਰੱਖੋ ਜਨ ਕੇਰੀ ਕਹੋ ਨਾਨਕ ਤਿਸ ਗੁਰ ਬਲੇਹਾਰੀ ਜਾਂ ਕੈ ਸਿਮਰਨ ਪੈ ਜਸਵਾਰੀ